NRMU, ਉਹ ਤਿਆਰ ਰਹਿਣ।
ਮੈਂ ਸਿਮਰਜੀਤ ਸਿੰਘ ਬਰਾੜ, ਸੂਬਾ ਸੀਨੀਅਰ ਮੀਤ ਪ੍ਰਧਾਨ, PRTC contract worker union ਆਜ਼ਾਦ। ਅੱਜ ਦੀ ਜੋ ਜਲੰਧਰ ਵਿਖੇ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ JPMA ਵੱਲੋਂ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਇਕੱਠੀਆਂ ਹੋ ਕੇ ਰੋਸ ਮੁਜ਼ਾਹਰਾ ਕਰ ਰਹੀਆਂ ਨੇ, ਕਨਵੈਨਸ਼ਨ ਕਰ ਰਹੀਆਂ, ਕਿਉਂਕਿ ਜਿਹੜੇ ਹਾਲਾਤ ਅੱਜ ਦੇ ਬਣੇ ਹੋਏ ਨੇ ਵੀ ਕੇਂਦਰ ਦੀ ਸਰਕਾਰ ਹੈ, ਹਾਲਾਂਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਲੋਕ ਪੱਖੀ ਫੈਸਲਾ ਕੋਈ ਵੀ ਨਹੀਂ ਕੀਤਾ, ਲੋਕ ਵਿਰੋਧੀ ਫੈਸਲੇ ਹੀ ਕੀਤੇ ਆ। ਕਾਂਗਰਸ ਦੀ ਸਰਕਾਰ ਨੇ ਮਨਮੋਹਨ ਸਿੰਘ ਮੌਕੇ, ਡਾਕਟਰ ਮਨਮੋਹਨ ਸਿੰਘ ਮੌਕੇ ਜਦੋਂ ਫਾਈਨਾਂਸ ਮਿਨਿਸਟਰ ਸੀ, ਉਦੋਂ ਵੀ ਉਹਨਾਂ ਨੇ ਨਵ ਉਦਾਰਵਾਦੀ ਨੀਤੀਆਂ ਲੈ ਕੇ ਆਂਦੀਆਂ ਸੀਗੀਆਂ, ਸੰਸਾਰੀਕਰਨ, ਉਦਾਰੀਕਰਨ, ਨਿੱਜੀਕਰਨ ਵਾਲੀਆਂ। ਉਸੇ ਨੀਤੀਆਂ ਦੇ ਚੱਲਦਿਆਂ ਹੋਇਆਂ ਭਾਜਪਾ ਸਰਕਾਰ ਨੇ ਪਿਛਲੇ ਪੜਾਅ ਦੇ ਦੌਰਾਨ ਵੀ, ਪਿਛਲੀ ਟਰਮ ਦੇ ਦੌਰਾਨ ਵੀ ਇਹਨਾਂ ਨੀਤੀਆਂ ਤੇ ਪੂਰਾ ਜ਼ੋਰ ਨਾਲ ਲਾਗੂ ਕੀਤਾ ਤੇ ਹੁਣ ਤਾਂ ਬਹੁਤ ਤੇਜ਼ ਰੇਸ ਦਿੱਤੀ ਹੋਈ ਇਹਨਾਂ ਨੇ। ਉਹਦੇ ਖਿਲਾਫ ਜਿਹੜੀਆਂ, ਕਿਉਂਕਿ ਹਰੇਕ ਵਰਗ ਹੀ ਨੀਤੀਆਂ ਤੋਂ ਪ੍ਰਭਾਵਿਤ ਹੁੰਦਾ ਹੈ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਪਾਰੀ, ਛੋਟਾ ਦੁਕਾਨਦਾਰ, ਵਿਦਿਆਰਥੀ, ਹਰੇਕ ਵਰਗ ਉਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੈ। ਪਿਛਲੇ ਸਮੇਂ ਖੇਤੀ ਕਾਨੂੰਨ ਆਏ ਸੀ, ਉਹ ਵੀ ਉਹਨਾਂ ਨੀਤੀਆਂ ਦਾ ਹੀ ਹਿੱਸਾ ਸੀ, ਕਿਉਂਕਿ ਉਹ ਵੀ ਹਰੇਕ ਵਰਗ ਨੂੰ ਮਾਰਨ ਵਾਲੇ ਕਾਨੂੰਨ ਸੀ। ਉੱਥੇ ਵੱਡੀ ਲਾਮਬੰਦੀ ਹੋ ਕੇ ਵੱਡੀ ਲੜਾਈ ਲੜੀ ਗਈ। ਲੋਕ ਇਕੱਠ ਦੇ ਸਾਹਮਣੇ, ਲੋਕਾਂ ਦੀ ਏਕਤਾ ਦੇ ਜੋਸ਼ ਦੇ ਸਾਹਮਣੇ ਸੈਂਟਰ ਸਰਕਾਰ ਨੂੰ ਨੀਤੀਆਂ ਵਾਪਸ ਲੈਣੀਆਂ, ਉਹ ਕਾਨੂੰਨ ਵਾਪਸ ਲੈਣਾ ਪਿਆ। ਪਰ ਉਸ ਤੋਂ ਬਾਅਦ ਦੇ ਵਿੱਚ ਸਮੇਂ-ਸਮੇਂ ਤੇ ਭਾਵੇਂ ਉਹ ਪੰਜਾਬ ਸਰਕਾਰ ਹੋਵੇ, ਭਾਵੇਂ ਕੇਂਦਰ ਸਰਕਾਰ ਹੋਵੇ, ਉਹਨਾਂ ਨੀਤੀਆਂ ਤੇ ਫਿਰ ਚੱਲਦੀ ਹੋਈ ਲੋਕ ਮਾਰੂ ਰੋਜ਼ ਬਿੱਲ ਲੈ ਕੇ ਆ ਰਹੀ ਹੈ, ਜਿਹਦੀ ਲੜੀ ਤਹਿਤ ਪਿਛਲੇ ਸਮੇਂ ਦੌਰਾਨ ਜਿਹੜਾ ਬੀਜ ਸੋਧ ਬਿੱਲ ਹੈ, ਬਿਜਲੀ ਸੋਧ ਬਿੱਲ ਹੋ ਗਿਆ, ਨਰੇਗਾ ਦਾ ਜਿਹੜਾ ਨਾਮ ਬਦਲ ਕੇ ਕਾਨੂੰਨ ਚੇਂਜ ਕਰਤਾ, ਜੀ ਰਾਮ ਜੀ ਨਾਮ ਰੱਖ ਕੇ, ਕਿਰਤ ਕਾਨੂੰਨਾਂ ਦੇ ਵਿੱਚ ਸਾਰੇ ਕਿਰਤ ਕਾਨੂੰਨ ਤੋੜ ਕੇ ਚਾਰ ਕੋਡ ਬਣਾ ਦਿੱਤੇ ਗਏ ਆ।
ਜਿੱਥੋਂ ਤੱਕ ਸਾਡਾ ਦੇਸ਼ ਦਾ ਸਵਾਲ ਆ, ਸਾਡਾ ਦੇਸ਼ ਖੇਤੀਬਾੜੀ ਦਾ ਦੇਸ਼ ਹੈ। ਸਾਡਾ ਪੰਜਾਬ ਖੇਤੀਬਾੜੀ ਦਾ ਸੂਬਾ ਕਿਹਾ ਜਾਂਦਾ, ਪਰ ਸਾਡੀ ਖੇਤੀ ਦੇ ਉੱਤੇ ਚੌਤਰਫਾ ਹਮਲਾ ਸ਼ੁਰੂ ਕਰ ਦਿੱਤਾ ਗਿਆ।
ਹੋਰ ਹਰ ਰੋਜ਼ ਜਿਹੜੀਆਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਆ, ਜਿਹੜੀਆਂ ਪਾਲਿਸੀਆਂ ਜਿੱਥੇ ਖੇਤੀ ਸੈਕਟਰ ਨੂੰ ਵੀ ਖਤਮ ਕਰਦੀਆਂ, ਉੱਥੇ ਪਬਲਿਕ ਸੈਕਟਰ ਨੂੰ ਵੀ ਖਤਮ ਕਰਦੀਆਂ ਤੇ ਲੋਕਾਂ ਦਾ ਜਿਹੜਾ ਰੋਜ਼ਗਾਰ ਦੇ ਮੌਕੇ ਉਹ ਖਤਮ ਹੁੰਦੇ ਆ ਤੇ ਲੋਕਾਂ ਦੇ ਜਿਹੜੇ ਹੱਕ ਹੈ, ਜਿਹੜੇ ਬੁਨਿਆਦੀ ਹੱਕ ਹੈਗੇ ਨੇ, ਉਹ ਵੀ ਖੁੱਸ ਰਹੇ ਨੇ।
ਆ ਜਿਹੜਾ ਬਿਜਲੀ ਆ, ਇਹ ਜਿੱਥੇ ਆਮ ਲੋਕਾਂ ਦੀ ਜ਼ਿੰਦਗੀ ਦਾ ਰੋਟੀ, ਕੱਪੜਾ, ਮਕਾਨ ਦੇ ਨਾਲ ਇਹ ਚੌਥੀ ਗੱਲ ਆ, ਇਹ ਵੀ ਸਾਡੀ ਲਾਜ਼ਮੀ ਹੈ।
ਜਿਸ ਦੀ ਲੜੀ ਤਹਿਤ ਅੱਜ ਜਿਹੜਾ ਕਨਵੈਨਸ਼ਨ ਹੋ ਰਹੀ ਹੈ, ਜੇ ਅਸੀਂ PRTC ਦੀ ਗੱਲ ਕਰ ਲਈਏ, PRTC ਦੇ ਵਿੱਚ ਵੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਕੱਚੇ ਮੁਲਾਜ਼ਮ, ਕਿਉਂਕਿ ਉਹ ਨੀਤੀ ਦਾ ਹਿੱਸਾ ਹੀ ਹੈ ਇਹ ਚੀਜ਼ ਵੀ, ਲੰਬੇ ਸਮੇਂ ਤੋਂ ਕੱਚੇ ਮੁਲਾਜ਼ਮ ਕੰਮ ਕਰ ਰਹੇ ਆ।
ਪਰ ਉਹਦੇ ਨਾਲ ਨਾਲ ਬਿਜਲੀ ਤੋਂ ਬਗੈਰ ਖੇਤੀ ਸੈਕਟਰ ਨਹੀਂ ਚੱਲ ਸਕਦਾ। ਅੱਜ ਜਿਹੜਾ ਬਿਜਲੀ ਦਾ ਬਿੱਲ ਲਿਆਂਦਾ, ਅਸੀਂ ਉਹਦੇ ਉੱਤੇ ਚੰਡੀਗੜ੍ਹ ਸਾਥੀ ਕਹਿ ਗਏ ਆ, ਇਕੱਠੇ ਹੋ ਕੇ ਲਗਾਤਾਰ ਲੜਾਈ ਕੀਤੀ।
ਮੇਰੇ ਖਿਆਲ ਦੇ ਵਿੱਚ ਲਗਭਗ 7-8% ਮੁਲਾਜ਼ਮ ਜਿਹੜਾ ਰੈਗੂਲਰ ਰਹਿ ਗਿਆ ਅਦਾਰੇ ਦੇ ਵਿੱਚ, ਲਗਭਗ 90 ਤੋਂ 95% ਜਿਹੜੇ ਹੈਗੇ ਆ ਕੱਚੇ ਮੁਲਾਜ਼ਮ ਕੰਮ ਕਰ ਰਹੇ ਨੇ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਕਰਨ ਤੋਂ ਬਗੈਰ ਕੋਈ ਸੈਕਟਰ ਬਚ ਨਹੀਂ ਸਕਦਾ।
ਕੱਚਿਆਂ ਦੇ ਵਿੱਚ ਵੀ ਗਾਂਹ ਕੈਟਾਗਰੀਆਂ ਬਣਾ ਦਿੱਤੀਆਂ ਗਈਆਂ, ਸਿੱਧੇ ਠੇਕੇ ਵਾਲੇ ਮੁਲਾਜ਼ਮ ਤੇ ਆਊਟਸੋਰਸ ਦੇ ਮੁਲਾਜ਼ਮ, ਬਾਹਰੀ ਸੰਸਥਾ ਰਾਹੀਂ ਰੱਖੇ ਗਏ ਮੁਲਾਜ਼ਮ।
ਉਹਦਾ ਅਸਰ Dharminder ਦੱਸ ਗਿਆ, 9 ਅਕਤੂਬਰ ਨੂੰ ਬਿਜਲੀ ਦਾ ਬਿੱਲ ਆਇਆ ਸੀ, ਉਹਦੀ ਮਿਆਦ ਵੱਧ ਕੇ 30 ਨਵੰਬਰ ਹੋਈ ਵੀ ਪੰਜਾਬ ਸਰਕਾਰ ਦੱਸੇ ਲਾਗੂ ਕਰਨਾ ਕਿ ਨਹੀਂ ਕਰਨਾ, ਜਦੋਂ ਕਿ ਬਿਜਲੀ ਕਨਕਰੈਂਟ ਲਿਸਟ ਆ, ਇਹ ਅੰਗਰੇਜ਼ੀ ਨਹੀਂ ਸਮਵਰਤੀ ਆ, ਇਹ 50% ਪੰਜਾਬ ਦਾ ਅਧਿਕਾਰ ਆ, 50% ਕੇਂਦਰ ਦਾ।
ਅੱਗੇ ਬਾਹਰੀ ਸੰਸਥਾਵਾਂ ਦੇ ਰੱਖੇ ਹੋਏ ਮੁਲਾਜ਼ਮਾਂ ਦੇ ਵਿੱਚ ਵੀ ਕੈਟਾਗਰੀਆਂ ਬਣਾ ਦਿੱਤੀਆਂ, ਘੱਟ ਤਨਖਾਹ ਵਾਲੇ ਮੁਲਾਜ਼ਮ ਤੇ ਵੱਧ ਤਨਖਾਹ ਵਾਲੇ ਮੁਲਾਜ਼ਮ। ਨਾ ਤਾਂ ਮਹਿਕਮਾ ਕੋਈ ਸਰਕਾਰੀ ਬੱਸ ਨਵੀਂ ਪਾ ਰਿਹਾ ਹੈ, ਜਿਹੜੀ ਕਿ ਬੱਸ ਪਾ ਰਹੀ ਹੈ ਕਿਲੋਮੀਟਰ ਸਕੀਮ ਬੱਸਾਂ ਹੀ ਪਾ ਰਹੀ ਹੈ। ਅਸੀਂ ਜਿੱਥੇ ਤੁਹਾਡੇ ਮਾਧਿਅਮ ਰਾਹੀਂ ਕਿਲੋਮੀਟਰ ਬੱਸਾਂ ਦਾ ਵਿਰੋਧ ਵੀ ਕਰਦੇ ਹਾਂ ਕਿ ਮਹਿਕਮਾ ਕਿਲੋਮੀਟਰ ਬੱਸਾਂ ਨਾ ਪਾ ਕੇ ਆਪਣੇ ਜਿਹੜੀਆਂ ਮਾਲਕੀ ਵਾਲੀਆਂ ਬੱਸਾਂ ਹੈ, ਉਹ ਮਾਲਕੀ ਵਾਲੀਆਂ ਬੱਸਾਂ ਪਾਵੇ, ਕਿਉਂਕਿ ਮਾਲਕੀ ਵਾਲੀਆਂ ਬੱਸਾਂ ਪਾਉਣ ਦੇ ਨਾਲ ਜਿੱਥੇ ਅਦਾਰਾ ਬਚੂਗਾ, ਉੱਥੇ ਲੋਕਾਂ ਦਾ ਰੋਜ਼ਗਾਰ ਵੀ ਬਚੂਗਾ।
ਇਹਦੀ ਸਲਾਹ ਦੇ ਨਾਲ ਇਹ ਐਸਾ ਮੋਮੂ ਆ ਜਿਹੜਾ ਇੱਥੇ ਪਊਆ ਰੱਖਦਾ, ਪਊਆ ਪਊਆ ਕਰਕੇ ਤੇ ਫੇਰ ਇਹ ਗੱਲ ਕਰਦਾ ਵਾ।
ਜੇ ਕਿਲੋਮੀਟਰ ਸਕੀਮ ਬੱਸਾਂ ਆਉਂਦੀਆਂ, ਉੱਥੇ ਜਿਹੜਾ ਡਰਾਈਵਰ ਕੰਡਕਟਰ ਹੈਗਾ, ਡਰਾਈਵਰ ਦੀ ਜੌਬ ਵੀ ਖਤਮ ਹੁੰਦੀ ਹੈ ਤੇ ਵਰਕਸ਼ਾਪ ਦੀ ਜਿਹੜੇ ਮਿਸਤਰੀ ਹੈ ਉਹਦੀ ਜੌਬ ਵੀ ਖਤਮ ਹੁੰਦੀ ਹੈ।
ਇਹਨੇ ਉਹਦੇ ਤੇ ਉਹ ਚੁੱਪ ਵੱਟ ਲਈ ਆ।
ਇਸ ਕਰਕੇ ਸਾਡੀ ਜਿੱਥੇ ਜ਼ੋਰ ਨਾਲ ਇਹ ਮੰਗ ਹੈ ਕਿ ਮਹਿਕਮਾ ਆਪਣੀ ਮਾਲਕ ਵਾਲੀਆਂ ਬੱਸਾਂ ਪਾਵੇ।
ਜਦੋਂ ਸਾਡਾ
ਉੱਥੇ ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਮਹਿਕਮੇ 'ਚ ਕੰਮ ਕਰ ਰਹੇ ਆ, ਉਹਨਾਂ ਕੱਚੇ ਮੁਲਾਜ਼ਮਾਂ ਨੂੰ ਤੁਰੰਤ ਪੱਕਾ ਕਰੇ, ਬਿਨਾਂ ਸ਼ਰਤ ਪੱਕਾ ਕਰੇ, ਹਰੇਕ ਤਰ੍ਹਾਂ ਦੇ ਮੁਲਾਜ਼ਮ ਨੂੰ ਬਰਾਬਰ ਤਨਖਾਹ ਤੇ ਪੂਰੇ ਉਹਨਾਂ ਜਿਹੜੇ ਹੈਗੇ ਆ ਬਣਦੇ ਭੱਤੇ ਦੇ ਕੇ ਉਹਨੂੰ ਰੈਗੂਲਰ ਕੀਤਾ ਜਾਵੇ। ਤੇ ਹੋਰ ਵੀ ਜਿਹੜੀਆਂ ਮਤਲਬ ਮਸਲੇ ਹੈਗੇ ਨੇ, ਉਹ ਸਾਰੇ ਮਸਲਿਆਂ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਆ। ਤੇ ਅਸੀਂ ਇਹੀ ਮੰਗ ਕਰਦੇ ਆ ਕਿ ਜੇ ਸਰਕਾਰ ਨੂੰ ਜਿਹੜੀਆਂ ਇਹ ਨੀਤੀਆਂ ਨੇ, ਇਹਨਾਂ ਨੀਤੀਆਂ ਨੂੰ ਮੋੜਾ ਦੇਣਾ ਚਾਹੀਦਾ, ਨਹੀਂ ਤਾਂ ਲੋਕ ਵੱਡੀ ਲਾਮਬੰਦੀ ਕਰਕੇ ਇਹਨਾਂ ਨੀਤੀਆਂ ਦੇ ਖਿਲਾਫ ਵੱਡਾ ਮੋਰਚਾ ਲੜਨਗੇ, ਲੜ ਕੇ ਮੋਰਚਾ ਲਾ ਕੇ ਲੜਾਈ ਲੜਨਗੇ, ਜਿੱਥੇ ਸਰਕਾਰ ਨੂੰ ਮੂੰਹ ਤੋੜ ਜਿਹੜਾ ਜਵਾਬ ਦੇਣਗੇ ਤਾਂ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਊਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਐਲਾਨ ਕਰਦਾ, ਸਾਰੇ ਲੜਨ ਵਾਲੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਭਾਵੇਂ ਉਹ ਕਿਸਾਨ ਹੈ, ਮਜ਼ਦੂਰ ਹੈ, ਕੱਚਾ ਮੁਲਾਜ਼ਮ ਹੈ, ਪੱਕਾ ਮੁਲਾਜ਼ਮ ਹੈ, ਕਿਉਂਕਿ ਪੱਕੇ ਮੁਲਾਜ਼ਮ ਦੀ ਗੱਲ ਕਰ ਲਈਏ, 2004 ਤੋਂ ਬਾਅਦ ਦੇ ਵਿੱਚ ਪੁਰਾਣੀ ਪੈਨਸ਼ਨ ਜਿਹੜੀ ਸਕੀਮ ਬੰਦ ਕੀਤੀ ਹੋਈ ਹੈ, ਇਸ ਕਰਕੇ ਪੱਕਾ ਮੁਲਾਜ਼ਮ ਵੀ ਉਸ ਨੀਤੀ ਦੇ ਤਹਿਤ ਹੀ ਆਉਂਦਾ ਹੈਗਾ। ਜਿਹੜੇ ਪੈਨਸ਼ਨ ਵਾਲੇ ਮੁਲਾਜ਼ਮ ਵੀ ਨੇ, ਜਿਹੜੇ 2004 ਤੋਂ ਪਹਿਲਾਂ ਵਾਲੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੈਨਸ਼ਨ ਲੱਗੀ ਵੀ ਹੋਈ ਹੈ, ਉਹ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਹੈ, ਉਹ ਵੀ ਇਹ ਜਿਹੜੀ ਮਤਲਬ ਇਹਨਾਂ ਦੀ ਕਮੇਟੀ, ਰਿਵਿਊ ਕਮੇਟੀ ਬਿਠਾਈ ਹੋਈ ਹੈ, ਉਹਦੇ ਵਿੱਚ ਉਹਨਾਂ ਦੀ ਪੈਨਸ਼ਨ ਬੰਦ ਕਰਨ ਦੀ ਪ੍ਰਪੋਜ਼ਲ ਹੈ ਕਿ ਉਹ ਪੈਨਸ਼ਨ ਵੀ ਬੰਦ ਕਰਕੇ ਉਹਨਾਂ ਨੂੰ ਸੋਸ਼ਲ ਪੈਨਸ਼ਨ ਦਿੱਤੀ ਜਾਵੇ, ਜਿਹੜੀ 2000 2500 ਪੈਨਸ਼ਨ। ਸੋ ਮੈਂ ਕਹਿਣ ਦਾ ਭਾਵ ਇਹ ਹੈ ਵੀ ਕਿ ਹਰੇਕ ਵਰਗ, ਕੋਈ ਵੀ ਵਰਗ ਇਹਨਾਂ ਨੀਤੀਆਂ ਦੀ ਮਾਰ ਤੋਂ ਬਾਹਰ ਨਹੀਂ ਹੈਗਾ। ਸਾਰੇ ਲੋਕਾਂ ਨੂੰ ਇਕੱਠੇ ਹੋ ਕੇ, ਭਾਵੇਂ ਕਿਸਾਨ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਮੁਲਾਜ਼ਮ ਹੈ, ਭਾਵੇਂ ਛੋਟਾ ਦੁਕਾਨਦਾਰ ਹੈ, ਭਾਵੇਂ ਵਪਾਰੀ ਹੈਗਾ, ਕਿਉਂਕਿ ਇਹ ਲੜਾਈ ਜੋ ਭਗਤ ਸਿੰਘ ਨੇ ਕਿਹਾ ਸੀ, ਲੁੱਟਣ ਵਾਲੇ ਲੋਕਾਂ ਦੀ ਤੇ ਲੁੱਟੇ ਜਾਣ ਵਾਲੇ ਲੋਕਾਂ ਦੀ ਲੜਾਈ ਹੈ। ਸਾਨੂੰ ਸਾਰੇ ਲੁੱਟੇ ਜਾਣ ਵਾਲੇ ਲੋਕਾਂ ਨੂੰ, ਉਹਨਾਂ ਕੁਝ ਮੁੱਠੀ ਭਰ ਜਿਹੜੇ ਸਰਮਾਏਦਾਰ ਨੇ, ਕਾਰਪੋਰੇਟ ਨੇ, ਲੁੱਟਣ ਵਾਲੇ ਲੋਕ ਨੇ, ਉਹਨਾਂ ਲੁੱਟਣ ਵਾਲੇ ਲੋਕਾਂ ਦੇ ਖਿਲਾਫ ਇਕੱਠੇ ਹੋ ਕੇ ਵੱਡੀ ਲਾਮਬੰਦੀ ਕਰਕੇ ਲੜਾਈ ਲੜਨੀ ਪਊਗੀ। ਫੇਰ ਹੀ ਸਾਡਾ ਪਾਰ ਉਤਾਰਾ ਹੋ ਸਕਦਾ, ਸਾਡਾ ਜੀਵਨ ਪੱਧਰ ਉੱਚਾ ਹੋ ਸਕਦਾ ਤੇ ਸਾਡੇ ਜਵਾਕਾਂ ਦਾ ਭਵਿੱਖ, ਸਾਡਾ ਭਵਿੱਖ ਜਿਹੜਾ ਹੈਗਾ, ਉਹ ਸੁਰੱਖਿਅਤ ਹੋ ਸਕਦਾ। ਧੰਨਵਾਦ।
ਸਤਨਾਮ ਸਿੰਘ।